ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲਦਾ ਮਿੱਟੀ ਛਾਨਣ ਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ, ਕਿਉਂਕਿ ਸਾਡੇ ਕੋਲ ਮਿੱਟੀ ਮੁੱਕ ਗਈ ਸੀ ਕੱਲ੍ਹ ਦੀ ਤੇ ਅੱਜ ਸਾਡੀ ਪਨੀਰੀ ਨਹੀਂ ਬਿਜਾਈ ਹੋਈ, ਤਾਂ ਕਰਕੇ ਅੱਜ ਆਪਣੀ ਬੀਬੀਆਂ ਲਾਈਆਂ ਹੋਈਆਂ ਨੇ ਮਿੱਟੀ ਛਾਨਣ ਨੂੰ, ਕਿਉਂਕਿ ਬੰਦੇ ਵਿਹਲੇ ਨਹੀਂ ਹੁੰਦੇ, ਬੰਦਿਆਂ ਦੇ ਹੋਰ ਕੰਮ ਹੀ ਨਹੀਂ ਮੁੱਕਦੇ। ਤੇ ਟਰਾਲੀ ਭਰ ਗਈ ਪਨੀਰੀ, ਕੱਲ੍ਹ ਭਿਉਂਤੇ ਸੀ ਪੰਜ ਡਰੰਮ, ਅੱਜ ਫੇਰ ਭਿਉਂਤੇ ਹੋਏ ਆ। ਆਹ ਦੇ ਬੀ ਭਿਉਂਤਾ ਹੋਇਆ ਆਪਣਾ ਤੇ ਸਾਰੇ ਡਰੰਮ ਬੀ ਭਿਉਂਤੇ ਆ, ਉਹ ਕੱਢ ਕੇ ਰੱਖਿਆ ਹੋਇਆ, ਕਿਉਂਕਿ 26 ਕੱਲ੍ਹ ਨੂੰ ਛਿੱਟੇ ਵਾਲੀ ਵੀ ਬੀਜਣੀ ਆ ਤੇ ਦੂਸਰੀ ਵੀ ਬੀਜਣੀ ਆ, ਜਿਹੜੀ ਦੂਜੀ ਆ ਮਸ਼ੀਨ ਵਾਲੀ। ਤੇ ਮਸ਼ੀਨ ਵਾਲੀ ਕਿਉਂਕਿ ਅੱਜ ਬਿਜਾਈ ਨਹੀਂ ਹੋਈ ਮਸ਼ੀਨ ਵਾਲੀ ਪਨੀਰੀ ਦੀ। ਕੰਬਾਈਨਾਂ ਰਿਪੇਅਰ ਕਰਦੇ ਆ ਬੀਜ, ਰਿਪੇਅਰ ਤਾਂ ਕੁਛ ਨਹੀਂ ਕਰਿਆ। ਇਹਦਾ ਵੀ ਥ੍ਰੈਸ਼ਰ ਬਦਲੀ ਕਰਤਾ, ਇਹਦਾ ਵੀ ਥ੍ਰੈਸ਼ਰ ਬਦਲੀ ਕਰਤਾ। ਇਹਦੀ ਗੇਅਰ ਦੀਆਂ ਗਰਾਰੀਆਂ ਦੋ ਖਰਾਬ ਹੋਈਆਂ, ਉਹ ਕਰਨੀਆਂ ਬਸ। ਹੋਰ ਕੋਈ ਬਾਈ ਸਮਾਨ ਨਹੀਂ ਲਿਆਂਦਾ, ਕੁਛ ਨਹੀਂ ਲਿਆਂਦਾ ਆਪਾਂ, ਠੀਕ ਨੀ? ਗੇਅਰ ਦੀ ਗਰਾਰੀ ਇਹਦੀ, ਇਹਦਾ ਗੇਅਰ ਦਾ ਦੇਖਣਾ, ਚੈੱਕ ਕਰਨਾ। ਆਹ ਦੇ ਬਾਸਕਟ ਪਾਤੀ ਮੱਕੀ ਵਾਲੀ ਤੇ ਥ੍ਰੈਸ਼ਰ ਆਪਣਾ ਤਾਂ ਉਹੀ ਆ, ਧੋਤੀਆਂ ਨਹੀਂ ਹੈਗੀਆਂ ਕਿਉਂਕਿ ਸਾਫ਼ ਆ, ਮਸ਼ੀਨਾਂ ਨੂੰ ਕੁਛ ਨਹੀਂ ਹੋਇਆ। ਤੇ ਇਹਦੇ ਫੀਡਰ ਪਾਤਾ, ਇਹਦੇ ਫੀਡਰ ਪਾਤਾ, ਇਹਦੀ ਤਿਆਰੀ ਹੋ ਗਈ ਆ। ਇਹ ਆਪਣੀ ਰਾਣੀ ਸੁੰਦਰਾ, ਇਹ ਪੂਰੀ ਓਕੇ ਦੀ ਰਿਪੋਰਟ ਹੋ ਗਈ ਆ। ਤੇ ਇਹਦਾ ਕੰਮ ਸਹੀ ਹੋ ਗਿਆ ਸਾਰਾ ਕੁਝ, ਇਹਦਾ ਕੰਮ ਫਿਨਿਸ਼ ਹੋ ਗਿਆ। ਤੇ ਆਹ ਬਾਸਕਟਾਂ ਕੱਢੀਆਂ ਹੋਈਆਂ ਜਿਹੜੀਆਂ ਕਣਕ ਵਾਲੀਆਂ ਸੀਗੀਆਂ ਇਹਨਾਂ ਦੀਆਂ, ਓਰੀਜਨਲ ਬਾਸਕਟਾਂ ਨੇ ਬਾਈ, ਦੇਖ ਲਓ। ਇੱਕ 21 ਮਾਡਲ ਦੀ ਆ, ਇੱਕ 22 ਮਾਡਲ ਦੀ ਆ। ਤੁਸੀਂ ਤਾਰਾਂ ਨੂੰ ਦੇਖ ਲਓ, ਕੋਈ ਫਰਕ ਨਹੀਂ ਹਜੇ ਤੱਕ ਪਿਆ। ਆਹ ਲਓ, ਕੋਈ ਫਰਕ ਤਾਂ ਹੋਵੇ ਮਾੜਾ ਜਿਹਾ ਵੀ। ਕੁਆਲਿਟੀ ਆ ਬਾਈ ਇਸੇ ਗੱਲ ਦੇ ਪੈਸੇ, ਪੈਸੇ ਜ਼ਰੂਰ ਆ ਕੁਆਲਿਟੀ ਦੇ, ਪਰ ਹੈਗੇ ਆ ਪੈਸੇ ਤੇ ਲੱਗਦੇ ਆ ਪੈਸੇ। ਹੁਣ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਚੀਜ਼ ਦੱਸਦਾ, ਤੁਸੀਂ ਕਹਿਣਾ ਬਾਈ ਮਹਿੰਗਾ ਕਿੰਨਾ, ਜੁਗਾੜੂ ਵੀ ਬਣ ਸਕਦਾ। ਹੁਣ ਨਾ ਇਹਦੇ ਨਾ ਇਹ ਆਹ ਥ੍ਰੈਸ਼ਰ ਨੂੰ ਨਾ ਪਲੇਟਾਂ ਲੱਗਦੀਆਂ ਨੇ, ਬੰਦ ਹੋ ਜਾਂਦਾ ਮੱਕੀ ਦੇ ਵਿੱਚ ਥ੍ਰੈਸ਼ਰ, ਇੱਥੇ ਪਲੇਟਾਂ ਲੱਗਦੀਆਂ। ਹੁਣ ਜਿਹੜਾ ਓਰੀਜਨਲ ਪਲੇਟਾਂ ਨੇ, ਜੇ ਆਪਾਂ ਕੰਪਨੀ ਫਿਟਡ ਲਾਉਣੀ ਆ, ਉਹਦੇ ਲੱਗੀਆਂ ਹੋਈਆਂ ਆਪਣੇ, ਉਹਦੇ ਨਾਲ ਹੀ ਕਿੱਟ ਦੇ ਆਈਆਂ ਸੀ ਆਪਣੇ। ਜਦੋਂ ਆਪਾਂ ਕਟਰ ਲਿਆ ਸੀ ਨਾ, ਉਹਦੇ ਨਾਲ ਹੀ ਵਿੱਚ ਹੀ ਡੀਲ ਸੀ, ਉਹਦੇ ਵਿੱਚ ਆਈਆਂ ਸੀ।
ਹੁਣ ਜਿਹੜੀਆਂ ਇਹਦੀਆਂ ਓਰੀਜਨਲ ਪਲੇਟਾਂ, ਉਹ ਨਟ ਬੋਲਟ ਪਾ ਕੇ 40,000 ਰੁਪਏ ਦਾ ਸੈੱਟ ਆ, ਅੱਠ ਪਲੇਟਾਂ ਨੇ। ਜੇ ਹੁਣ ਪਲੇਟਾਂ ਦਾ ਭਾਰ ਦੇਖੀਏ ਤਾਂ ਮਸਾਂ ਜੇ ਲੋਹੇ ਦੇ ਮਤਲਬ ਨੂੰ ਤੋਲੀਏ, ਲੋਹੇ ਦੇ ਮਤਲਬ ਨੂੰ ਤੋਲੀਏ ਤਾਂ ਲੋਹੇ ਦਾ ਮੁੱਲ ਮਸਾਂ ਮੈਨੂੰ ਲੱਗਦਾ, ਜੇ ਲੋਹੇ ਦੀ ਕੀਮਤ ਨੂੰ ਦੇਖੀਏ, ਮਸਾਂ 5 ਤੋਂ 10, 7000 ਦਾ ਹੋਊ ਲੋਹਾ ਵੱਧ ਤੋਂ ਵੱਧ, ਇੰਨਾ ਕੁ ਹੋਣਾ ਮੈਨੂੰ ਲੱਗਦਾ, ਇਦੂੰ ਵੱਧ ਨਹੀਂ ਹੋਣਾ। ਵੱਧ ਹੋਊ, 10,000 ਦਾ ਹੋਊ। ਤੇ ਪਰ ਉਹਦੀ ਕੀਮਤ ਇੰਨੀ ਹੈ। ਕੀਮਤ ਤਾਂ ਵਾ ਕਿ ਉਹ ਪਲੇਟਾਂ ਨਾ ਤਾਂ ਘਸੀਆਂ ਨੇ ਅੱਜ ਤੱਕ, ਜਿੱਦਾਂ ਦੀਆਂ ਹੈਗਾ ਉਵੇਂ ਦੀਆਂ ਉਵੇਂ ਹੀ ਪਈਆਂ, ਵੀ ਲੋਹੇ ਦੀ ਕੁਆਲਿਟੀ ਇਹ ਆ। ਠੀਕ ਨੀ? ਤੇ ਆਹ ਮੱਕੀ ਵਾਲਾ ਕਟਰ ਪ੍ਰੀਤ ਵਾਲਿਆਂ ਦਾ ਖੋਲ੍ਹਿਆ ਹੋਇਆ ਕੱਲ੍ਹ ਦਾ, ਬਾਈ ਹੁਣਾਂ ਨੇ ਲੱਗੇ ਹੋਏ ਆ ਇਹਨੂੰ ਚੈੱਕ ਚੁੱਕ ਕਰਨ, ਤੇਲ ਤੂਲ ਦੇ ਕੇ ਗਏ ਆ ਕੱਲ੍ਹ। ਤੇ ਠੀਕ ਚੱਲਿਆ ਸੀਗਾ, ਜੋ ਉਹਨਾਂ ਦੀਆਂ ਕੰਪਲੇਂਟਾਂ ਸੀ ਉਹਨਾਂ ਨੇ ਲੋਟ ਕਰਤੀਆਂ ਸੀ। ਉਦੋਂ ਪਿਛਲੇ ਸਾਲ ਸੀਗੇ, ਪਹਿਲੇ ਸਾਲ ਕਾਫੀ ਕੰਪਲੇਂਟਾਂ ਆਈਆਂ ਸੀ, ਜਿਹੜਾ ਹੋਇਆ ਸੀਗਾ ਉਦੋਂ ਅਗਲੇ ਸਾਲ ਫਿਰ ਇਹਨਾਂ ਨੇ ਲੋਟ ਕਰਤਾ ਸੀ। ਆਹ ਚੁੰਝਾਂ ਚਾਂਝਾਂ ਜਿਹੀਆਂ ਟੁੱਟ ਗਈਆਂ ਸੀ ਕਾਫੀ। ਤੇ ਹੁਣ ਤਾਂ ਉਹ ਚਲੋ ਸਾਰਾ ਖੋਲ੍ਹਿਆ ਹੋਇਆ, ਹੁਣ ਚੈੱਕ ਕਰ ਲੈਣਗੇ ਇੱਕ ਵਾਰ। ਬਾਕੀ ਚਲੋ ਠੀਕ ਆ, ਚੱਲੀ ਜਾਂਦਾ ਵਧੀਆ, ਕੋਈ ਪ੍ਰੋਬਲਮ ਨਹੀਂ ਹੈਗੀ, ਸਹੀ ਚੱਲਿਆ, ਵਧੀਆ ਚੱਲਦਾ। ਹਾਂ, ਇਹਦੇ ਟਾਪੇ ਜੇ ਆ, ਮੱਕੀ ਜੰਮ ਜਾਂਦੀ ਐ, ਇਹ ਨਹੀਂ ਲਹਿੰਦੀ ਉੱਤੋਂ। ਚੱਲ, ਜਿੰਨੇ ਮਰਜ਼ੀ ਕੱਪੜੇ ਕੁੱਪੜੇ ਮਾਰੀ ਚੱਲੋ, ਇਹ ਤਾਂ ਬਸ ਐਵੇਂ ਹੀ ਜੰਮ ਜਾਂਦੀ ਉੱਤੇ। ਤੇ ਪਿੱਤਰ ਆਇਆ ਸੁਹਾਗਾ ਦੇ ਕੇ। ਜਿਹੜੇ ਆਪਾਂ ਤਵੀਆਂ ਨਾਲ ਵਾਹੁੰਦੇ ਆ, ਉਹਦੇ ਉੱਤੇ ਸੁਹਾਗਾ ਦੇਈ ਜਾਂਦੇ ਆ, ਕਿਉਂਕਿ ਸੁਹਾਗਾ ਦੇਣ ਨਾਲ ਨਾ ਇੱਕ ਤਾਂ ਡਲੀਆਂ ਜਿਹੀਆਂ ਭੁਰ ਜਾਂਦੀਆਂ। ਅੱਗੇ ਹੁਣ ਪਿਛਲੇ ਸਾਲ ਆਪਾਂ ਲੇਜ਼ਰ ਕਰਾਹ ਲਾਤਾ ਸੀਗਾ, ਤੇ ਹੁਣ ਐਤਕੀ ਲੇਜ਼ਰ ਕਰਾਹ ਲਾਉਣਾ ਨਹੀਂ, ਕਿਉਂਕਿ ਆਪਾਂ ਕਿਹੜਾ ਖੱਤਿਆਂ 'ਚ ਪਲਾਓ ਮਾਰਿਆ ਉਹਨਾਂ 'ਚ। ਲੇਜ਼ਰ ਕਰਾਹ ਲਾ ਕੇ ਝੋਨਾ ਬੀਜਿਆ ਸੀਗਾ, ਤੇ ਝੋਨਾ ਬੀਜਣ ਤੋਂ ਬਾਅਦ ਆਪਾਂ ਕੁਛ ਨਹੀਂ ਕਰਿਆ ਉਹਨਾਂ 'ਚ। ਤੇ ਤਾਂ ਕਰਕੇ ਵੀ ਹੁਣ ਹੈਗਾ ਵੀ ਕਾਹਨੂੰ ਐਵੇਂ ਖਰਚਾ ਕਰੀ ਜਾਣਾ, ਆਪਾਂ ਨੂੰ ਹੈਗਾ ਵੀ ਕਾਹਨੂੰ ਐਵੇਂ ਖਰਚਾ ਕਰੀ ਜਾਣਾ ਬਿਨਾਂ ਮਤਲਬ ਤੋਂ, ਕਿ ਲੇਜ਼ਰ ਕਰਾਹ ਲਾ ਕੇ ਆਪਾਂ ਹੁਣ ਸੁਹਾਗਾ ਮਾਰੀ ਜਾਂਦੇ ਹਾਂ ਤਵੀਆਂ ਨਾਲ ਵਾਹ ਕੇ। ਤੇ ਹਜੇ ਆਪਾਂ ਵਾਹੁਣੇ ਨਹੀਂ ਖੱਤੇ, ਜੇ ਮੌਸਮ ਚੰਗਾ ਹੋ ਗਿਆ ਤਾਂ ਕੋਲੇ ਜਾ ਕੇ ਹਲਾਂ ਨਾਲ ਵਾਹ ਦਾਂਗੇ, ਨਹੀਂ ਹਜੇ ਲੋੜ ਨਹੀਂ ਹੈਗੀ। ਠੀਕ ਨੀ, ਹਜੇ ਚੱਲੀ ਜਾਂਦਾ ਕੰਮ ਕਾਰ, ਠੀਕ ਆ। ਚੱਲਦਾ ਮਿੱਟੀ ਛਣਾਈ ਦਾ ਕੰਮ ਤੇ ਗਰਦਾ ਤਾਂ ਬਾਈ ਉੱਡਦਾ ਪੂਰਾ।
ਪਰ ਮਿੱਟੀ ਛਾਣ ਦਾ ਬਾਹਲੀ ਵਧੀਆ ਯਾਰ, ਜਮਾਂ ਨਹੀਂ ਡਲੀ ਹੈਗੀ, ਜਮਾਂ ਹੀ ਜਮਾਂ ਹੀ ਧੁੱਦਲ ਬਣਾਈ ਪਈ ਆ। ਲੈ ਦੇਖ ਲਾ, ਨਹੀਂ ਨਾ ਤੁਹਾਨੂੰ ਡਲੀ ਕੋਈ ਮਾੜੀ ਜਿਹੀ, ਐ ਧੁੱਦਲ ਜਮਾਂ ਹੀ, ਬਹੁਤ ਸੋਹਣੀ ਛਾਣ ਦਾ। ਇਹਨੂੰ ਲੋੜ ਹੈਗੀ ਐ ਇਹੋ ਜਿਹੀ ਮਿੱਟੀ ਦੀ ਵੀ ਜਿੰਨੀ ਬਰੀਕ ਮਿੱਟੀ ਆ ਉਨਾ ਵਧੀਆ ਬਣ ਜਾਂਦਾ ਖੇਤ। ਇਹੀ ਚੱਕਰ ਆ। ਆਹ ਤੇ ਲੱਗੇ ਹੋਏ ਆ, ਮਿੱਟੀ ਚੱਲਦਾ ਛਾਣ ਦਾ ਕੰਮ। ਮਿੱਟੀ ਛਾਣ ਛਾਣ ਕੇ ਟਰਾਲੀ ਭਰੀ ਜਾਂਦੀ ਆ। ਆਪਣਾ ਇਹੀ ਖੱਤਾ ਸਹੀ ਹੋ ਜਾਣਾ ਸਾਰਾ ਮਿੱਟੀ ਛਾਣਨ ਦਾ, ਤੇ ਕਿਉਂਕਿ ਖੱਤੇ ਤਕੜੇ ਆ ਤੇ ਖੱਤਾ ਸੁੱਕ ਵੀ ਵਧੀਆ ਗਿਆ। ਹੁਣ ਕੱਲ੍ਹ ਨੂੰ ਇਹਨੂੰ ਫੇਰ ਵਾਹ ਕੇ ਲੋਟ ਕਰ ਦਾਂਗੇ ਤੇ ਚੱਲ ਫੇਰ ਛਾਣ, ਜਾਂ ਉਹ ਗੱਠਿਆਂ ਵਾਲੇ 'ਚ ਵੀ ਛਾਣ ਹੋ ਜਾਣੀ ਆ ਮਿੱਟੀ ਦਾ। ਹਾਂਜੀ ਵੀਰੇ, ਜੇ ਕਿਸੇ ਵੀਰ ਨੇ ਫੋਰਡ 3610 ਲੈਣਾ, ਆਪਣੇ ਕੋਲੇ ਆ ਖੜਾ ਵਾ ਵੀਰੇ। ਆ ਸ਼ੋ ਦੀ ਹਾਲਾਤ ਮਾੜੀ ਜਿਹੀ ਖਰਾਬ ਆ ਵੀ ਨਟ ਨੂਟ ਹੀ ਪੈਣ ਵਾਲੇ ਆ, ਕੋਈ ਟੁੱਟ ਭੱਜ ਨਹੀਂ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਇੰਜਣ ਉਂਜਣ ਦਾ ਓਕੇ ਆ, ਕੋਈ ਹੋਰ ਨਹੀਂ ਹੈਗਾ, ਹਾਲਾਤ ਚੰਗੇ ਆ। ਸਟੀਅਰਿੰਗ ਨਵਾਂ ਲੱਗਿਆ ਹੋਇਆ ਵਾ ਤੇ ਬਾਕੀ ਸਾਰਾ ਕੁਝ ਓਕੇ ਆ। ਤੇ ਪੁਰਾਣਾ ਮਾਡਲ ਆ ਇਹ, ਤੁਹਾਨੂੰ ਪਤਾ ਹੀ ਹੈ, ਇਹ ਨਾ ਆਪਣੇ ਗੁਰਦੁਆਰਾ ਸਾਹਿਬ ਦਾ ਵਾ, ਸ਼੍ਰੀ ਨਾਨਕਸਰ ਆਸ਼ਰਮ। ਲਿੰਕਾਂ ਲੁੰਕਾਂ ਸਹੀ ਆ, ਸਾਰਾ ਕੁਝ ਆ ਲੱਗੇ ਹੋਏ ਆ ਦੂਜੇ। ਤੇ ਮਗਰਾੜ ਵੀ ਗਲਿਆ ਕੋਈ ਨਹੀਂ ਹੋਇਆ ਮਗਰਾੜ, ਹਨਾ, ਹੈ ਓਰੀਜਨਲ ਆ ਨਾਲ ਦੀ ਮਗਰਾੜ। ਤੇ ਜਿੱਦਾਂ ਵੀ ਹੈਗਾ ਨਾ ਤੇ ਸੋਹਣਾ ਪਿਆ ਵਾ। ਤੇ ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਉਹ ਦੱਸ ਸਕਦਾ, ਪਰ ਹਾਂ ਇਉਂ ਨਾ ਪੁੱਛੀ ਜਾਇਓ ਰੇਟ ਰੇਟ ਰੇਟ। ਇਹ ਨਾ ਵੀਰੇ ਦੇਖੋ ਗੁਰਦੁਆਰੇ ਦੀ ਚੀਜ਼ ਹੈ, 1,10,000 ਰੁਪਈਏ ਦਾ ਆਪਾਂ ਇਹ ਦੇਣਾ। ਟਾਇਰ ਹੈ ਨਹੀਂ ਗੇ ਨਾ, ਟਾਇਰ ਮੂਹਰਲੇ ਆ, ਮੂਹਰਲੇ ਹੈਗੇ ਆ ਮਾੜੇ ਜਿਹੇ, ਮਗਰਲੇ ਹੈ ਨਹੀਂ ਵੀਰੇ, ਠੀਕ ਨਹੀਂ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੇਖ ਲਿਓ। ਉਹ ਟੁੱਟ ਭੰਨ ਨਹੀਂ ਹੋਈ ਹੋਈ ਕਿਤੋਂ ਵੀ, ਵੀ ਹਾਂ ਕਿਤੇ ਵੈਲਡਿੰਗ ਹੋਈ ਨਾ, ਉਹ ਚੀਜ਼ਾਂ ਨਹੀਂ ਹੈਗੀਆਂ। ਹਾਂ ਸ਼ੋ ਦੇ ਨਟ ਨੁੱਟ ਤੇ ਜਾਲੀ ਜੂਲੀ ਪੈਣ ਵਾਲੀ ਆ, ਬਾਕੀ ਸਾਰਾ ਓਕੇ। ਤੇ ਜੇ ਕਿਸੇ ਵੀਰ ਨੇ ਲੈਣਾ ਦੇਖ ਲਿਓ। ਇਹ ਇਹਦੀ ਆਵਾਜ਼ ਆ, ਦੇਖ ਲਓ, ਪੂਰੀ ਸੋਹਣੀ ਆਵਾਜ਼ ਆ। ਲਓ ਜੀ, ਇਹ ਕੱਲ੍ਹ ਰੱਖੀ ਸੀ ਜਿਹੜੀ ਪਨੀਰੀ, ਤੇ ਉਹ ਪਹਿਲਾਂ ਦੀ ਰੱਖੀ ਹੋਈ ਆ ਜਿਹੜੀ, ਉੱਥੇ ਤੱਕ ਪੂਛਾ ਵਾ ਆਪਣੀ। ਉਦੋਂ ਬਾਅਦ ਆ 26 ਆਈ ਜਾਂਦੀ ਆ। ਤੇ ਆਹ ਟਰਾਲੀ ਭਰੀ ਖੜੀ ਆ, ਇਹ ਲਾਹੁਣੀ ਆ ਤੇ ਲਾਹ ਕੇ ਫਿਰ ਉਸ ਤੋਂ ਬਾਅਦ ਕੱਲ੍ਹ ਕੀ ਪੰਗਾ ਹੋ ਗਿਆ, ਇਹ ਟਰਾਲੀ 'ਚ ਸੀ 2 ਦਿਨ ਦਾ ਮਾਲ ਤੇ ਮੂਹਰੋਂ ਮੂਹਰੋਂ ਲਾਹ ਲਈ, ਮਗਰ ਰਹਿ ਗਈ ਸਾਰੀ। ਟਰੈਕਟਰ ਜ਼ੋਰ ਨਾ ਲਾਵੇ ਤੇ ਟਰਾਲੀ ਦਬ ਗਈ। ਰਾਤ ਟੋਚਨ ਪਾ ਕੇ ਕੱਢੀ ਤੇ ਖੇਤ ਉੱਚਾ ਨੀਵਾਂ ਕਰ ਲਿਆ ਸਲਿੱਪਾਂ ਨਾਲ। ਤੇ ਹੁਣ ਅੱਜ ਲਹੂਗੀ ਤੇ ਹੁਣ ਖਾਲੀ ਹੋਊ ਟਰੈਕਟਰ। ਐਦਾਂ ਇਹ ਵੀ ਪੰਗੇ ਪੈ ਜਾਂਦੇ ਆ।
ਹੁਣ ਤਾਂ ਹੀ ਰੱਖਿਆ ਵੀ ਇੱਕ ਇੱਕ ਦਿਨ ਦੀ ਮਿੱਟੀ ਰੱਖਣੀ, ਇੱਕ ਇੱਕ ਦਿਨ ਦੀ, ਤਾਂ ਹੀ ਉਹ ਛੋਟੀਆਂ ਟਰਾਲੀਆਂ ਖੜ੍ਹੀਆਂ ਕੱਢੀਆਂ ਵੀ ਉਹਨਾਂ 'ਚ ਇੱਕ ਇੱਕ ਦਿਨ ਦਾ ਹੀ ਮਾਲ ਪੈ ਜਾਂਦਾ। ਹੁਣ ਦੇਖੋ ਨਾ, ਆਹ ਦੇਖੋ, ਮੂਹਰੋਂ ਮੂਹਰੋਂ ਖਾਲੀ ਹੋ ਗਈ ਟਾਇਰਾਂ ਤੱਕ, ਟਾਇਰਾਂ ਤੋਂ ਮਗਰ ਮਗਰ ਮਾਲ ਰਹਿ ਗਿਆ। ਇਹ ਚੱਕਰ ਚੱਲਿਆ। ਲਓ ਜੀ, ਮੁੜ ਆਈ ਚੰਨੀ ਮਸ਼ੀਨ ਆਪਣੀ। ਤੇ ਹੁਣ ਤੱਕ ਆਪਣੀ 400 ਟਰਾਲੀ ਬਣ ਗਈ ਬਾਈ, ਆਪਣੀਆਂ ਵਿੱਚ ਪਾ ਕੇ 400 ਤੋਂ ਉੱਪਰ ਹੀ ਹੋ ਗਈ, 400 ਤੋਂ ਥੱਲੇ ਨਹੀਂ ਹੈਗੀ। ਯਾਨੀ ਕਿ ਆਪਣੀ ਵੀ ਤੇ ਬਾਹਰ ਵੀ ਜਿੰਨੀ ਕੁ ਬਣਾਈ ਆ, 400 ਟਰਾਲੀ ਹੋ ਗਈ। ਵਧੀਆ ਸੀਜ਼ਨ ਲੱਗ ਗਿਆ। ਹਜੇ ਕੱਲ੍ਹ ਦਾ ਦਿਨ ਹੋਰ ਆ ਆਪਣੇ ਕੋਲੇ ਕੰਮ, ਕੱਲ੍ਹ ਨੂੰ ਮੁੱਕ ਜੂ ਤਕਰੀਬਨ, ਇੱਕ ਦਿਨ ਹੈਗਾ ਹਜੇ। ਬਹੁਤ ਸੋਹਣਾ ਸੀਜ਼ਨ ਲੱਗ ਗਿਆ ਬਾਈ। ਚਾਹੇ ਦੇਖੋ, ਚਾਹੇ ਇਹ 'ਚ ਆਪਣੀ ਆਪ ਦੀ ਜ਼ਿਆਦੇ ਆ, ਤਾਂ ਆਪਣੀ ਸੀਗੇ, ਆਪਣੀ ਵੀ ਤੂੜੀ ਕਾਫੀ ਸੀ ਆਪਣੇ ਵਿੱਚੋਂ ਆ, ਜਿੰਨੇ ਟੰਡੇ ਸੀਗੇ ਆਪਾਂ, ਜਿੰਨੀ ਕਣਕ ਸੀ ਉਹਦੇ ਵਿੱਚੋਂ 30 ਕਿੱਲੇ ਇੱਕ ਆਪਣੇ ਮੋਹੀ ਵਾਲੇ ਉਹ ਵੀਰ ਹੋਣਾਂ ਨੇ ਬਣਾਏ ਸੀ, 30 ਕਿੱਲੇ ਉਹ, 3 ਇੱਕ ਤੇ 5 ਇੱਕ, ਇੰਨੇ ਟੰਡੇ ਆਪਾਂ ਯਾਨੀ ਕਿ ਕਰਚੇ ਕਹਿ ਲਓ, ਟੰਡੇ ਕਹਿ ਲਓ, ਵੀ ਉਹ ਆਪਾਂ ਦਿੱਤੇ ਸੀਗੇ ਕਿਸੇ ਨੂੰ, ਬਾਕੀ ਸਾਰੇ ਆਪਾਂ ਆਪ ਬਣਾਈ ਆ। ਤੇ ਸੋਹਣੀ ਬਣ ਗਈ ਤੂੜੀ। ਤੇ ਅਗਲੀ ਵਾਰ ਤੋਂ ਹੁਣ ਜਿਹੜੀ ਉਹ ਮਸ਼ੀਨ ਦੇ ਵਿੱਚ ਉਦਣ ਲੋਹੇ ਦਾ ਆਇਆ ਸੀ, ਉਹ ਵੀ ਆਪਾਂ ਦੇ ਆਉਣੀ ਆ ਉੱਥੇ ਆਪਣਾ ਜਿੱਥੇ ਮੱਕੀ ਵਾਲਾ ਕਟਰ ਦਿੱਤਾ। ਉਹ ਅੰਕਲ ਨਾਲ ਗੱਲ ਹੋਈ ਸੀ, ਸਾਹਨੇ ਵਾਲਾ ਉਹਨਾਂ ਦਾ, ਉਹਨਾਂ ਨਾਲ ਗੱਲ ਹੋਈ ਸੀ। ਉਹ ਕਹਿੰਦੇ ਵੀ ਜਿੱਦਣ ਕਟਰ ਲੈਣ ਆਓਗੇ ਇਹਨੂੰ ਖੜ੍ਹਾ ਜਿਓ, ਵੀ ਫਿਰ ਵਿੱਚੋਂ ਸਾਰੀ ਓਕੇ ਦੀ ਰਿਪੋਰਟ ਕਰ ਦਾਂਗੇ, ਤਾਂ ਉਹ ਸਾਰੀ ਠੀਕ ਕਰਵਾ ਲੈਣੀ। ਲਓ ਜੀ, ਧਰੀ ਜਾਂਦੇ ਆ ਟਰੇਆਂ। ਬਸ ਇਹੀ ਆ ਵੀ ਇਹ ਟਰੇਆਂ ਧਰਨੀਆਂ ਸ਼ਾਮ ਨੂੰ ਪੈਂਦੀਆਂ, ਕਿਉਂਕਿ ਆਹ ਜਿਹੜੀ ਚਿੱਟੀ ਚਿੱਟੀ ਤੂਈ ਆ ਨਾ, ਇਹ ਨਾ ਮੱਚ ਜਾਵੇ, ਇਹਦਾ ਡਰ ਹੁੰਦਾ ਵੀ ਧੁੱਪ ਤੋਂ ਪਹਿਲਾਂ ਨਾ ਮੱਚ ਜਾਵੇ ਇਹ, ਤਾਂ ਕਰਕੇ ਇਹਨੂੰ ਸ਼ਾਮ ਨੂੰ ਰੱਖਣਾ ਪੈਂਦਾ ਬਸ, ਹੋਰ ਕੋਈ ਵੀ ਪ੍ਰੋਬਲਮ ਨਹੀਂ। ਤੇ ਅੱਜ ਆਪਾਂ ਬਿਜਾਈ ਨਹੀਂ ਸੀ ਕਰੀ, ਤਾਂ ਕਰਕੇ ਹੁਣ ਲੱਗੇ ਹੋਏ ਆ ਬੰਦੇ ਆਪਣੇ, ਮਿੱਟੀ ਮੁੱਟੀ ਵਿਛਾਣੀ ਆ, ਕੱਲ੍ਹ ਨੂੰ ਸਵੇਰੇ ਬਿਜਾਈ ਕਰਾਂਗੇ ਪਨੀਰੀ ਦੀ। ਫੇਰ ਤਾਂ ਮਜਨੂੰ ਐਂ ਕਰੀਏ, ਆਪਾਂ ਸਵੇਰੇ ਟਰੇ ਭਰ ਲਈਏ, ਦੋ ਡਰਮ ਲੱਗ ਜਾਂਦੇ ਆ ਕਿ ਇੱਕ? ਸਵੇਰੇ ਸਾਝਰੇ ਸ਼ੁਰੂ ਕਰ ਲਈਏ। ਬੁੜੀਆਂ ਮਿੱਟੀ ਛਾਣ ਦੇਣਗੀਆਂ, ਬੁੜੀਆਂ ਨੇ ਆ ਜਾਣਾ, ਉਹਨਾਂ ਨੂੰ ਮਿੱਟੀ ਛਾਣਨ ਨੂੰ ਰੱਖ ਲਾਂਗੇ ਆਪਾਂ।
1200 ਟਰੇ तो हो ही जाएगा।
ਹਾਂ, ਉਹ ਦੋ ਟਰਾਲੀ ਅੱਜ, ਇੱਕ ਤੁਸੀਂ ਉਤਾਰਿਆ ਸੀ ਟਰਾਲੀ, ਫਿਰ ਇੱਕ ਸਵਾ ਇੱਕ ਉਹ ਵੀ ਲਾਹ ਗਈਆਂ ਟਰਾਲੀ।
ਤੇ ਇੱਕ ਨਾ ਜਿੰਨੇ ਵੀ ਵੀਰ ਮੇਰੇ ਵੀਡੀਓ ਦੇਖਦੇ ਹੁੰਦੇ ਹੋ ਨਾ ਵੀਰੇ, ਇੱਕ ਤੁਹਾਨੂੰ ਰਿਕੁਐਸਟ ਆ, ਵੀਡੀਓ ਨੂੰ ਨਾ, ਮੈਂ ਕਦੇ ਤੁਹਾਨੂੰ ਇਹ ਗੱਲ ਕਹੀ ਨਹੀਂ, ਪਰ ਮੈਂ ਅੱਜ ਕਹਿੰਦਾ, ਵੀਡੀਓ ਨੂੰ ਨਾ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਕਰਨ ਨਾਲ ਨਾ ਵੀਡੀਓ ਵੀ ਵਾਇਰਲ ਹੋ ਜਾਂਦੀ ਆ, ਵੀ ਜ਼ਿਆਦਾ ਵੀਰ ਦੇਖਣਗੇ ਕੋਈ ਵੀ ਵੀਡੀਓ ਆਪਣੀ, ਹੈ ਨਾ। ਉਹਨੂੰ ਬਸ ਇੱਕ ਲਾਈਕ ਕਰ ਦਿਆ ਕਰੋ, ਲਾਈਕ ਜ਼ਰੂਰੀ ਆ। ਨਿੱਕਾ ਜਿਹਾ ਛੋਟਾ ਜਿਹਾ ਹੱਥ ਬਣਿਆ ਹੁੰਦਾ, ਉਹਨੂੰ ਲਾਈਕ ਵਾਲਾ ਕਰ ਦਿਆ ਕਰੋ। ਜੇ ਨਹੀਂ ਪਸੰਦ ਲੱਗੀ, ਡਿਸਲਾਈਕ ਵੀ ਕਰ ਦਿਓ, ਕੋਈ ਦਿੱਕਤ ਨਹੀਂ, ਬਟ ਉਹ ਲਾਈਕ ਕਰ ਦਿਆ ਕਰੋ। ਵੀਡੀਓ ਨੂੰ ਜ਼ਰੂਰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਚਾਹੇ ਘੱਟ ਕਰ ਦਿਓ, ਪਰ ਲਾਈਕ ਵਾਲਾ ਬਟਨ ਆਉਂਦਾ, ਕਿਉਂਕਿ ਵੀਰ ਦੇਖਦੇ ਬਹੁਤ ਜ਼ਿਆਦਾ ਹੋ ਹੁਣ ਤੁਸੀਂ, ਚਲੋ ਵਿਊ ਵਧੀਆ ਆਉਣ ਲੱਗ ਗਏ, ਪਰ ਉਹਨੂੰ ਜੇ ਤੁਹਾਨੂੰ ਚੰਗੀ ਲੱਗਦੀ ਆ ਵੀਡੀਓ ਤਾਂ ਉਹਨੂੰ ਜਿੰਨੇ ਵੀਰ ਦੇਖਦੇ ਹੁੰਦੇ ਹੋ ਵੀਡੀਓ ਨੂੰ, ਤਾਂ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ। ਬਸ ਇਹ ਰਿਕੁਐਸਟ ਆ ਤੁਹਾਡੇ ਵੀਰਾਂ ਕੋਲੇ, ਕਿਉਂਕਿ ਫਿਰ ਨਾ ਵੀਡੀਓ ਵਾਇਰਲ ਜ਼ਿਆਦਾ ਹੁੰਦੀ ਆ, ਵਿਊ ਜ਼ਿਆਦਾ ਆਉਣਗੇ, ਹੈ ਨਾ। ਤੇ ਬਸ ਇੰਨੀ ਕੁ ਰਿਕੁਐਸਟ ਆ, ਅੱਜ ਹੀ ਕਹਿ ਤਾ, ਮੁੜ ਕੇ ਅੱਜ ਤੋਂ ਬਾਅਦ ਆਪਾਂ ਕਹਿਣਾ ਨਹੀਂ। ਇਹੀ ਵੀਡੀਓ ਦੇ ਵਿੱਚ ਆਪਾਂ ਕਹਿਣਾ ਸੀ ਵੀ ਇੱਕ ਤੁਹਾਡੇ ਅੱਗੇ ਰਿਕੁਐਸਟ ਹੀ ਕਰੀ ਆ ਵੀ ਜੇ ਤੁਸੀਂ ਕਰ ਸਕਦੇ ਹੋ ਤਾਂ ਜੇ ਵੀਡੀਓ ਦੇਖਦੇ ਹੋ ਤਾਂ ਉਹਦੇ ਥੱਲੇ ਲਾਈਕ ਦਾ ਬਟਨ ਆਉਂਦਾ, ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਬਸ ਇੰਨੀ ਆ, ਇਹ ਅੱਜ ਹੀ ਰਿਕੁਐਸਟ ਕਰਨੀ ਸੀ, ਬਸ ਅੱਜ ਤੋਂ ਬਾਅਦ ਮੁੜ ਕੇ ਨਹੀਂ ਹੋਣੀ। ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਵੀਰੇ 26 ਦੀ ਪਨੀਰੀ ਕਦੋਂ ਬੀਜਦੇ ਹੋ? ਵੀਰੇ ਅਸੀਂ ਤਾਂ 26 ਬੀਜੀ ਜਾਂਦੇ ਆ, ਕੱਲ੍ਹ ਨੂੰ ਪਰਸੋਂ ਨੂੰ ਛਿੱਟੇ ਵਾਲੀ ਵੀ ਬੀਜਣੀ ਆ, ਕਿਉਂਕਿ ਬਹੁਤ ਵੀਰ ਪੁੱਛਦੇ ਆ ਵੀਰੇ ਤੁਸੀਂ ਝੋਨਾ ਕਦੋਂ ਬੀਜਣਾ 26? ਵੀਰੇ ਅਸੀਂ ਤਾਂ ਉਦਣ ਤੋਂ ਹੀ ਸਟਾਰਟਿੰਗ ਕਰ ਦਿੰਦੇ ਆ ਜਿੱਦਣ ਤੋਂ ਝੋਨੇ ਦੀ ਡੇਟ ਹੁੰਦੀ ਆ। ਸਮਝ ਲਓ ਜੇ ਐਤਕੀ 9 ਤਰੀਕ ਆ, ਜੇ 9 ਨੂੰ ਕੱਦੂ ਹੋ ਗਿਆ ਤਾਂ 9 ਨੂੰ ਹੀ 26 ਲਾ ਦੇਣਾ, ਨਹੀਂ 10 ਨੂੰ ਲਾ ਲਾਂਗੇ ਬਸ। ਆਪਾਂ ਨਹੀਂ ਕਦੇ ਦੇਖਿਆ, ਡੇਟ ਡੂਟ ਨਹੀਂ ਦੇਖੀ, ਕਿਉਂਕਿ ਗੱਲ ਇਉਂ ਨਾ ਜਿਹੜੀ ਮਸ਼ੀਨ ਨਾਲ ਆਪਾਂ 26 ਝੋਨਾ ਲਾਉਂਦੇ ਆ, ਉਹ 10 ਦਿਨ ਵੱਧ ਲੈ ਜਾਂਦਾ, ਇਹ ਚੱਕਰ ਆ। ਤੇ ਹੋਰ ਨਹੀਂ ਕੋਈ ਚੱਕਰ, ਉਹ 10 ਦਿਨ, 10 ਤੋਂ 12 ਦਿਨ ਵੱਧ ਲੈ ਜਾਂਦਾ। ਮਸ਼ੀਨ ਨਾਲ ਅਸੀਂ ਤਾਂ 26 ਝੋਨਾ ਉਦਣ ਹੀ ਲਾ ਦਿੰਦੇ ਆ ਜਿੱਦਣ ਸਾਡੀ ਡੇਟ ਹੁੰਦੀ ਆ। ਤੇ ਇੱਕ ਵੀਰਾਂ ਦੇ ਬਹੁਤ ਕੁਐਸਚਨ ਇਹ ਆਉਂਦੇ ਹੁੰਦੇ ਆ, ਵੀਰੇ ਮੱਕੀ ਨੂੰ ਪਾਣੀ ਕਦੋਂ ਬੰਦ ਕਰਨਾ? ਵੀਰੇ ਮੱਕੀ ਨੂੰ ਪਾਣੀ ਬੰਦ ਕਰਨ ਦੀ ਲੋੜ ਨਹੀਂ। ਮੱਕੀ ਦੇ ਜਦੋਂ ਮੱਕੀ ਦੇ ਪਰਦੇ ਚਿੱਟੇ ਹੋਣ ਲੱਗ ਗਏ, ਤੁਹਾਨੂੰ ਪਤਾ ਲੱਗ ਜਾਣਾ। ਜਦੋਂ ਮੱਕੀ ਦੇ ਪਰਦੇ ਚਿੱਟੇ ਹੋਣ ਲੱਗ ਗਏ, ਉਦੋਂ ਤੁਸੀਂ ਪਾਣੀ ਬੰਦ ਕਰ ਦਿਓ, ਨਹੀਂ ਓਨੇ ਟਾਈਮ ਨਾ ਕਰਿਓ ਪਾਣੀ ਬੰਦ, ਹੈ ਨਾ। ਮੱਕੀ ਦੇ ਪਰਦੇ ਚਿੱਟੇ ਹੋਣ ਲੱਗ ਜਾਣੇ, ਉਦੋਂ ਪਾਣੀ ਬੰਦ ਕਰ ਦਿਓ ਬਸ, ਉਦੋਂ ਪਹਿਲਾਂ ਨਾ ਕਰਿਓ ਬਸ। ਤੇ ਕਿਉਂਕਿ ਮੱਕੀ ਪੱਕਣੀ ਆਪਣੇ ਆਪ ਹੀ ਆ, ਇਉਂ ਨਹੀਂ ਹੈਗਾ ਕਿ ਮੱਕੀ ਨੂੰ ਜੇ ਆਪਾਂ ਪਾਣੀ ਲਾਈ ਜਾਵਾਂਗੇ ਤਾਂ ਪੱਕਣੀ ਨਹੀਂ, ਨਹੀਂ, ਮੱਕੀ ਪੱਕ ਜਾਂਦੀ ਆ। ਮੱਕੀ ਉਦਣ ਤੁਹਾਡੀ ਵਧੀਆ ਹੋ ਜਾਣੀ ਆ ਜਿੱਦਣ ਤੁਸੀਂ ਪਾਣੀ ਲਾਵਾਂਗੇ, ਉਹਨੇ ਆਪਣੇ ਆਪ ਪਰਦੇ ਵੀ ਚਿੱਟੇ ਹੋਣ ਲੱਗ ਜਾਣੇ ਆ, ਟਾਂਡੇ ਵੀ ਚਿੱਟੇ ਹੋਣ ਲੱਗ ਜਾਂਦੇ, ਉਦਣ ਪਾਣੀ ਬੰਦ ਕਰ ਦਿਓ। ਪਹਿਲਾਂ ਪਾਣੀ ਬੰਦ ਕਰਨ ਦਾ ਕੋਈ ਨਹੀਂ ਹੈਗਾ। ਹਰੇ ਪਰਦਿਆਂ ਦੇ ਵਿੱਚ ਪਾਣੀ ਨਾ ਬੰਦ ਕਰਿਓ। ਜਦੋਂ ਪਰਦੇ ਪੂਰੇ ਚਿੱਟੇ ਹੋਣ ਲੱਗ ਗਏ, ਉਦੋਂ ਪਾਣੀ ਬੰਦ ਕਰਿਓ, ਉਸ ਤੋਂ ਪਹਿਲਾਂ ਨਾ ਵੀਰ ਬਣੇ, ਕੋਈ ਵੀ ਵੀਰ ਪਾਣੀ ਬੰਦ ਨਾ ਕਰਿਓ। ਤੇ ਬਹੁਤ ਵੀਰਾਂ ਦੇ ਮੈਨੂੰ ਫੋਨ ਤੇ ਮੈਸੇਜ ਆਉਂਦੇ ਆ ਕਿ ਵੀਰੇ ਪਾਣੀ ਕਦੋਂ ਬੰਦ ਕਰੀਏ, ਕਦੋਂ ਬੰਦ ਕਰੀਏ, ਤਾਂ ਮੈਂ ਇਹ ਅੱਜ ਵੀਡੀਓ ਦੇ ਵਿੱਚ ਜ਼ਿਕਰ ਕੀਤਾ। ਤੇ ਆਪਾਂ ਵੀਰੇ ਜਿੰਨੀ ਵੀ ਪਨੀਰੀ ਬੀਜੀ ਆ, ਦੇਖ ਲਓ, ਨਾ ਕਦੀ ਟਰੇਆਂ ਦੇ ਵਿੱਚ ਕੁਛ ਪਾਇਆ, ਨਾ ਹਜੇ ਤੱਕ ਉਹ ਪਨੀਰੀ ਤੁਸੀਂ ਕੱਲ੍ਹ ਵੀ ਦੇਖੀ, ਉਹ 'ਚ ਕੁਛ ਪਾਇਆ। ਮੈਂ ਨਹੀਂ ਕਦੇ ਅਸੀਂ ਕੁਛ ਪਾਉਂਦੇ, ਬਸ ਸਿਰਫ ਇਕੱਲਾ ਪਾਉਣਾ ਤੇ ਪਾਉਣਾ ਯੂਰੀਆ, ਉਹ ਵੀ ਮਾੜਾ ਜਿਹਾ ਛਿੱਟਾ ਦੇਣਾ। ਹਜੇ ਤੱਕ ਦਿੱਤਾ ਨਹੀਂ, ਜਿੱਦਣ ਦਵਾਂਗੇ ਛਿੱਟਾ ਤੁਹਾਨੂੰ ਦਿਖਾਊਂਗਾ। ਕੱਲ੍ਹ ਟਰਾਲੀ ਧੁੱਸ ਗਈ, ਤੁਹਾਨੂੰ ਦੱਸਿਆ ਸੀ ਮੈਂ, ਤਾਂ ਕਰਕੇ ਹੁਣ ਪੰਗਾ ਪਿਆ ਹੋਇਆ ਵੀ ਨਾਲ ਦੀ ਨਾਲ ਉਹ ਮੂਹਰੇ ਪੱਧਰ ਕਰਦੇ ਆ ਟਰਾਲੀ ਧੁਸਣ ਦੇ। ਹੁਣ ਟਰਾਲੀ ਖਾਲੀ ਹੋਈ ਤੇ ਟਰੇ ਹੈ ਬਹੁਤ ਸੀ। ਹਾਂ, ਦੇਖ ਲਓ ਕਿੰਨੀ ਜਗ੍ਹਾ ਲੱਗ, ਅੱਧਾ ਘੇਰਾ ਕੱਲ੍ਹ ਲੱਗ ਗਿਆ, ਅੱਧਾ ਘੇਰਾ ਹੁਣ ਲੱਗ ਜਾਣਾ।